ਗਏ ਨੇ, ਇਹ ਨਹੀਂ ਕੁਝ ਕਰਦਾ। ਹੁਣ ਕੀ ਹੋਇਆ, ਧਰਮਰਾਜ ਕੀ ਕਰਦਾ ਲੇਖਾ, ਜਦੋਂ ਤੋਂ ਜੰਮਿਆ ਉਦੋਂ ਤੋਂ ਉਹਦੇ ਕੋਲ ਰਿਕਾਰਡ ਆ। ਚਿੱਤਰਗੁਪਤ ਸਾਡੀ ਮੂਵੀ ਬਣਾ ਕੇ ਉਹਨੂੰ ਸੈਂਡ ਕਰਦੇ ਰਹੇ, ਠੀਕ ਹੈ, ਤੇ ਉਹਨੇ ਹਿਸਟਰੀ ਸ਼ੀਟ ਖੋਲ੍ਹਤਾ ਸਾਡਾ, 10 ਨੰਬਰੀਏ ਬਣਾਤਾ। ਉਹ ਹੁਣ ਕਹਿੰਦਾ ਵੀ ਦੇਖ ਲਿਆ, ਜਿਹੜੀਆਂ ਗੰਢਾਂ ਬੰਨ੍ਹ ਕੇ ਲਿਆ ਨਾ, ਲਿਆ ਚੈੱਕ ਕਰੀਏ ਵੀ ਸ਼ਾਇਦ ਕਿਤੇ ਤੂੰ ਕੋਈ ਸੰਗਤ ਕੀਤੀ ਹੋਵੇ, ਕਿਤੇ ਇੱਕ ਵੀ ਸਵਾਸ ਤੇ ਨਾਮ ਦੀ ਮੋਹਰ ਲੱਗੀ ਹੋਵੇ। ਉਹ ਸਾਰੀਆਂ ਪੰਡਾਂ ਜਦੋਂ ਖੋਲ੍ਹੀਆਂ, ਸੰਗਤ ਕਰੀ ਨਹੀਂ ਉਹਨੇ। ਮਹਾਰਾਜ ਕਹਿੰਦੇ ਦੁੱਖ ਕੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਈ, ਸੁੱਖ ਨਹੀਂ ਨਿਕਲਿਆ। ਉਹ ਕਹਿੰਦੇ ਵੀ ਚੱਲ ਮਿੱਤਰਾ, ਚੱਕ ਪੰਡਾਂ ਸਿਰ ਤੇ, ਤੇ ਤੇਰਾ ਫੈਸਲਾ ਤਾਂ ਸੱਚੇ ਦਰਬਾਰ 'ਚ ਹੋਏਗਾ। ਪਰਮਾਤਮਾ ਕੋਲੇ ਲੈ ਗਏ। ਉਹ ਧਰਮਰਾਜ ਕਹਿੰਦਾ ਜੀ ਮਹਾਰਾਜ, ਜਦੋਂ ਦਾ ਇਹ ਗਿਆ ਨਾ ਤੇ ਘਰ ਹੀ ਨਹੀਂ ਵਾਪਸ ਆਇਆ, ਇਹਨੇ ਨਾਮ ਹੀ ਨਹੀਂ ਜਪਿਆ, ਕਿਸੇ ਇੱਕ ਸਵਾਸ ਤੇ ਵੀ ਨਾਮ ਦੀ ਮੋਹਰ ਨਹੀਂ ਲੱਗੀ। ਤੇ ਕੀ ਹੁਕਮ ਹੈ ਜੀ ਇਹਦੇ ਵਾਸਤੇ? ਇਹ ਪਾਪੀ ਹੈ। ਉਹ ਕਹਿੰਦੇ ਜੀ ਪਾਪੀ ਦਾ ਜਿੱਥੇ ਘਰ ਉਹਨੂੰ ਸਿੱਟ ਦਿਓ। ਮਹਾਰਾਜ ਕੀ ਸਮਝਾਉਂਦੇ? ਕਹਿੰਦੇ ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੇ ਮਿਟਬੇ ਕਬੂ ਨਾਹੀ। ਕਹਿੰਦੇ ਇਹਨੂੰ ਮਾਤਾ ਦੇ ਗਰਭ ਦੀ ਅਗਨ 'ਚ ਸਿੱਟੋ, ਜਿੱਥੇ ਜਲਦਾ ਹੀ ਰਵੇ। ਤੇ ਧਰਤੀ ਨੂੰ ਹੁਕਮ ਦਿਓ, ਆਕਾਸ਼ ਨੂੰ ਹੁਕਮ ਦਿਓ, ਉਹਨੂੰ ਝੱਲੇ ਨਾ, ਇਹਨੂੰ ਮਾਤਾ ਦੇ ਗਰਭ 'ਚ ਰੋਲ ਰੋਲ ਕੇ ਮਾਰੋ। ਇਹ ਖੋਟਾ ਹੈ, ਇਹਨੇ ਨਾਮ ਨਹੀਂ ਜਪਿਆ। ਆਪਾਂ ਦੇਖਦੇ ਨਾ ਸੰਸਾਰ ਦੇ ਵਿੱਚ ਬੱਚੇ ਕਈ ਮਾਤਾ ਦੇ ਪੇਟ 'ਚ ਹੀ ਗਲ ਜਾਂਦੇ ਨੇ, ਉਹ ਪਾਪੀ ਹੁੰਦੇ ਨੇ, ਉਹਨਾਂ ਨੂੰ ਸਜ਼ਾ ਮਿਲਦੀ। ਮਹਾਰਾਜ ਕਹਿੰਦੇ ਵੀ ਖੋਟਾ, ਇਹਨੂੰ ਪੁੱਠਾ ਟੰਗੋ ਤੇ ਮਾਤਾ ਦੇ ਗਰਭ 'ਚ ਰੋਲ ਰੋਲ ਕੇ ਮਾਰੋ। ਕਹਿੰਦੇ ਖੋਟੋ ਪੁੱਠੋ ਰਾਲੀਏ, ਬਿਨ ਨਾਮੇ ਪਤ ਜਾਏ ਹੈ। ਕਹਿੰਦੇ ਇਹਦੇ ਕੋਲ ਨਾਮ ਨਹੀਂ ਜਪਿਆ, ਨਹੀਂ ਨਾਮ ਇਹਨੇ। ਆਹ ਹਾਲਤ ਹੁੰਦੀ ਉੱਥੇ। ਹੁਣ ਇਹ ਆਪਾਂ ਵੇਖੀਏ ਵੀ ਨਾਮ ਜਪਣਾ ਵਿਹਲਿਆਂ ਦਾ ਕੰਮ ਹੈ ਕਿ ਜਪਣਾ ਜ਼ਰੂਰੀ ਹੈ? ਬੋਲੋ ਸਾਰੇ। ਆਹ ਤਾਂ 4 ਦਿਨ ਦੀ ਖੇਡ ਤਾਂ ਗਿਆ ਸਮਾਂ। ਅੱਜ 51ਵਾਂ ਸਾਲ ਲੱਗ ਗਿਆ, ਮੈਨੂੰ ਪਤਾ ਹੀ ਨਹੀਂ ਹੁਣ ਕਿੰਨੇ ਕੁ ਸਵਾਸ ਹੈਗੇ ਨੇ, ਸਮਾਂ ਤਾਂ ਲੰਘ ਗਿਆ। ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਵੀ ਦੇਖੋ, ਹਰ ਜਪੰਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਮਤ ਜਾਪੇ ਸਾਹ ਆਵੇ ਕਿ ਨਾ। ਕਿ ਕੋਈ ਲੱਤਾਂ ਅੜਾ ਲੇਗਾ ਵੀ ਮੈਂ ਨਹੀਂ ਜਾਣਾ, ਅੜਾ ਲੇਗਾ ਕੋਈ? ਨਾ। ਆਓ ਫਿਰ ਜਪੀਏ, ਇੱਕ ਮਨ ਇੱਕ ਚਿੱਤ ਹੋ ਕੇ, ਸ਼ਾਬਾਸ਼। Waheguru, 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 ਵਾਹ। ਬੱਚੇ ਸਾਡੇ ਕੋਲੇ ਖਰਾ ਸੋਨਾ ਨੇ, ਇਹ ਸਾਡੀ ਨਲਾਇਕੀ ਆ। ਅਸੀਂ ਉਹਨਾਂ ਨੂੰ ਸਿਰਫ ਸੰਸਾਰ ਦਾ ਕਰਮ ਦ੍ਰਿੜ ਕਰਾਇਆ, ਪੜ੍ਹ, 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 ਪੜ੍ਹਾਉਣਾ ਸੀ, ਪਰ ਨਾਲ ਸਿਮਰਨ ਕਰਨ ਲਾਉਣਾ ਸੀ। ਉਹ ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਕਿੰਨੀ ਤਰੱਕੀ ਕਰ ਗਏ। 18-18 ਘੰਟੇ ਕੰਮ ਕਰੀ ਜਾਂਦੇ ਵਿਚਾਰੇ, 16-16। ਕਿਹਨੇ ਕਰਾਇਆ? ਅਸੀਂ ਨਾ। ਸੰਸਾਰ ਦਾ ਧਨ ਦ੍ਰਿੜ ਕਰਾਇਆ ਉਹਨਾਂ ਨੂੰ। ਤੇ ਇਹ ਤਾਂ ਦੱਸਿਆ ਹੀ ਨਹੀਂ ਵੀ ਤੇਰਾ ਪਿਓ ਕਹਿੰਦਾ ਖਜ਼ਾਨਾ ਤੇਰੇ ਅੰਦਰ, ਤੇ ਜੇਕਰ ਉਹ ਨਾਮ ਜਪਣ ਤੇ ਕੀ ਉਹ ਭੁੱਖੇ ਮਰ ਜਾਣਗੇ ਜੀ? ਬੋਲੋ ਸਾਰੇ। ਮਹਾਰਾਜ ਤਾਂ ਕਹਿੰਦੇ ਰਿੱਧ ਸਿੱਧ ਤੁਹਾਡੀ ਦਾਸੀ ਹੋ ਜਾਏਗੀ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਨਿਜ ਘਰ ਵਸੇ ਨਿਜ ਥਾਉ। ਸਤਿਗੁਰ ਮਿਲੀਏ ਉਲਟੀ ਪਈ, ਨਵ ਨਿਧ ਖਰਚੋ ਖਾਓ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ। ਦੇਖੋ, ਤੇ ਸਾਨੂੰ ਕਿਸੇ ਨੇ ਕਹਤਾ ਜੀ ਆਹ ਕਰ ਲਓ ਜੀ, ਇੰਨੀ ਕਮਾਈ ਤੁਹਾਡੀ ਆਹ, ਅਸੀਂ ਉੱਧਰ ਨੂੰ ਭੱਜ ਲਏ। ਦੇਣਹਾਰ ਪ੍ਰਭ ਛੋੜ ਕੇ ਦੇਖੋ ਕੀ ਕੀਤਾ ਸੀ। ਜਿਹੜਾ ਸਭ ਕੁਝ ਦੇਣ ਵਾਲਾ ਸੀ ਉਹ ਛੱਡਤਾ, ਤੇ ਅਸੀਂ ਸੋਚਿਆ ਵੀ ਕੰਮ ਕਰਕੇ ਸੁਖੀ ਹੋ ਜਾਵਾਂਗੇ। ਹਾਂਜੀ, ਭੇਖ, ਝੂਠ, ਲਾਲਚ, ਦੁਬਿਧਾ ਇਕੱਠੀ ਕਰ ਲਈ। ਇਸ ਕਰਕੇ ਗੁਰਮੁਖੋ ਭਾਈ ਸਾਹਿਬ ਸੀ, ਉਹ ਸਮਝਾਉਣਾ ਚਾਹੁੰਦੇ ਸੀ ਸਾਨੂੰ ਇਹ ਵੀ ਪੁੱਤ ਗੁਰੂ ਸਾਹਿਬ ਤੇ ਭਰੋਸਾ ਕਰੋ। ਜਿਨ੍ਹਾਂ ਭਰੋਸਾ ਕੀਤਾ ਹੈ, ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਪਵਾ ਲਏ ਨੇ ਤੇ ਡੋਲੇ ਨਹੀਂ, ਉਹਨਾਂ ਨੂੰ ਦਰਗਾਹ 'ਚ ਥਾਂ ਮਿਲ ਗਈ। ਤੇ ਅੱਜ ਤਾਂ ਇਹੋ ਜਿਹੀ ਸਮੱਸਿਆ ਵੀ ਨਹੀਂ। ਇਸ ਕਰਕੇ ਜਿਵੇਂ ਹੁਣ ਦੇਖੋ, ਆਪਣੇ ਵੀਰ ਉੱਥੇ ਦਿੱਲੀ ਸੰਘਰਸ਼ ਕਰ ਰਹੇ ਨੇ ਕਿਸਾਨ, ਤੇ ਵਿੱਚੋਂ ਗੁਰਮੁਖਾਂ ਦੀ ਦਇਆ ਆ ਰਹੀ, ਉੱਥੇ ਲੰਗਰ ਭੇਜ ਰਹੇ ਨੇ, ਕੋਈ ਬਦਾਮ ਭੇਜ ਰਿਹਾ, ਜਿਹੋ ਜਿਹੀ ਕਿਸੇ ਦੀ ਸ਼ਰਧਾ ਉਹ ਭੇਜ ਰਿਹਾ, ਜਿਹੋ ਜਿਹਾ ਕਿਸੇ ਕੋਲੇ ਧੰਨ ਆ ਮਦਦ ਕਰ ਰਿਹਾ ਵੀ ਅੱਜ ਸੰਕਟ ਆ, ਮੁਸੀਬਤ ਆ। ਇਸੇ ਤਰ੍ਹਾਂ ਜਿਹੜੇ ਗੁਰਮੁਖ ਹੁੰਦੇ ਨਾ, ਉਹਨਾਂ ਨੂੰ ਭੇਤ ਹੁੰਦਾ ਵੀ ਸੰਕਟ ਹੈ ਸਾਡੇ ਸਾਥੀਆਂ ਤੇ, ਸਵਾਸ ਰੁਕ ਗਿਆ ਜਮਾ ਉਹਦੇ ਬੋਦਿਆਂ ਤੋਂ ਪਕੜ ਲੈਣਾ, ਆ ਜਾ ਵੀ 84 ਲੱਖ ਜੂਨ ਚ ਲੈ ਕੇ ਜਾਣਗੇ। ਧਰਮਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ, ਸਿਮਰਨ ਭਜਨ ਦਇਆ ਨਿੱਕੀ ਤੋ ਮੁਖ ਚੋਟਾਂ। ਉੱਥੇ ਕੋਈ ਵਾਹ ਨਹੀਂ ਚੱਲਣੀ, ਉਹ ਕੁੱਟਣਗੇ ਤੇ ਕੇਸਾਂ ਤੋਂ ਪਕੜਨਗੇ, ਫਿਰ ਦੇਖਾਂਗੇ। ਇਸ ਕਰਕੇ ਉਹ ਸ਼ਬਦ ਦਾ ਲੰਗਰ ਲਾਉਂਦੇ ਨੇ ਵੀ ਆਓ ਭਾਈ ਆਪ ਛਕੋ, ਅੱਗੇ ਵੰਡੋ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਭਾਈ, ਬੱਚਿਆਂ ਨੂੰ ਸੰਸਾਰ ਦੀ ਪੜ੍ਹਾਈ ਕਰਾਓ, ਬੜੀ ਜ਼ਰੂਰੀ ਹੈ, ਪਰ ਨਾਲ ਨਾਲ ਬ੍ਰਹਮ ਗਿਆਨ ਦਵਾਓ ਜੇ ਸੁੱਖ ਲੈਣਾ, ਜੇ ਉਹਨਾਂ ਨੂੰ ਸੁਖੀ ਕਰਨਾ ਤਾਂ। ਨਹੀਂ ਤਾਂ ਕਾਲ ਧੰਦਾ ਕਰਾ ਕਰਾ ਕੇ ਉਹਨਾਂ ਨੂੰ ਨਿਚੋੜ ਦੇਗਾ ਤੇ ਅੰਤ ਸਮੇਂ ਸਾਰਾ ਕੁਝ ਇੱਥੇ ਰੱਖ ਲੇਗਾ, ਨਾਲ ਨਹੀਂ ਦੇਗਾ ਕੁਛ ਲਿਜਾਣ ਨੂੰ। ਅੱਜ ਰਾਤ ਨੂੰ ਤੁਸੀਂ ਖਿਆਲ ਰੱਖਿਓ, ਜਦੋਂ ਦੇਹ ਛੱਡੋਗੇ ਨਾ, ਕੁਛ ਨਹੀਂ ਨਾਲ ਜਾਣਾ, ਇੱਕ ਡੱਕਾ ਵੀ ਇੱਥੇ ਰਹਿ ਜਾਣਾ। ਐਵੇਂ ਅੰਤ ਸਮੇਂ ਹੋਣਾ। ਹੁਣ ਇਹ ਕੀ ਲੈ ਗਿਆ ਪੰਡ ਬੰਨ੍ਹ ਕੇ, ਕੁੱਟ ਖਾਈ ਜਾਂਦਾ, ਛਿੱਤਰ ਖਾਈ ਜਾਂਦਾ ਤੇ ਪਛਤਾਈ ਜਾਂਦਾ ਵੀ ਮੈਂ ਤਾਂ ਆਹ ਕਰਦਾ ਰਿਹਾ ਤੇ ਕੀਤਾ ਕੁਛ ਨਹੀਂ। ਇਸ ਕਰਕੇ ਜਿਹੜਾ ਉਹ ਪਰਵਰਦਗਾਰ ਹੈ ਨਾ ਜੀ, ਉਹ ਪਾਲਣਹਾਰ ਹੈ ਸਾਨੂੰ। ਲੇਕਿਨ ਹੁਣ ਕਾਲ ਦੇ ਜਿਹੜੇ ਨੁਮਾਇੰਦੇ ਨੇ, ਜਦੋਂ ਪ੍ਰਚਾਰ ਕਰਦੇ ਨੇ ਨਾ ਜੀ, ਉਹਨਾਂ ਨੇ ਆਪ ਨਹੀਂ ਕਮਾਇਆ, ਉਹ ਆਪ ਸਾਧੂ ਦੀ ਸ਼ਰਨ ਵਿੱਚ ਨਹੀਂ ਗਏ, ਜਿਸ ਕਰਕੇ ਉਹਨਾਂ ਦਾ ਅਸਰ ਨਹੀਂ ਹੁੰਦਾ, ਸਾਡੇ ਮੰਨਣ 'ਚ ਨਹੀਂ ਆਉਂਦੀ ਗੱਲ। ਇਸ ਕਰਕੇ ਜਿਵੇਂ ਆਪਾਂ ਸਤ ਸੰਗਤ ਦੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਇਸ ਕਰਕੇ ਜੇ ਹੁਣ ਮੰਨ ਲਓ ਇਹ ਕਥਾਵਾਚਕ।